ਨਾਲ ਦਾ ਰੰਗ, ਨਾਲ ਦੇ ਟਾਇਰ।
ਅੱਛਾ।
ਸਾਰੀ ਕੰਡੀਸ਼ਨ ਨਾਲ ਦੀ ਆ।
ਲੈ ਵੀ ਨੇੜੇ ਆ ਕੇ ਨਾ ਫੀਡਰ ਦੀ ਸਾਰੀ ਗੱਲ, ਫੱਟੀਆਂ ਫੁੱਟੀਆਂ ਸਾਰੀਆਂ ਚੈੱਕ ਕਰਵਾ ਦੇ, ਹਨਾ। ਉਹ ਤੋਂ ਬਾਅਦ ਇਧਰਲੇ ਪਾਸੇ ਆ ਜਾ, ਉੱਗਰ ਦੀ ਵੀ ਚੈੱਕ ਕਰਵਾ ਦੇ। ਤੇ ਆ ਸਾਰੀ ਕੰਡੀਸ਼ਨ ਬਾਈ ਕਹਿੰਦਾ ਓਰੀਜਨਲ ਹੈ, ਟਾਇਰ ਨਾਲ ਦੇ ਨੇ, ਰਿਮ ਵੀ ਚੈੱਕ ਕਰਵਾ ਕੇ ਆ। ਇਧਰਲੇ ਪਾਸੇ ਆ ਜਾ, ਇਹ ਆਪਣਾ ਆ ਬੈਕ ਤੋਂ ਦੀ ਪੂਛ ਵੀ ਚੈੱਕ ਕਰਵਾ ਦੇ। ਆ ਚੀਜ਼ਾਂ ਨਹੀਂ ਸਾਰੀਆਂ ਭੰਨੀਆਂ ਪਈਆਂ ਹੁੰਦੀਆਂ ਨੇ। ਮੁਕਤਸਰ ਦਾ ਨੰਬਰ ਆ ਬਾਈ, ਹਨਾ?
ਹਾਂਜੀ।
ਇਹ ਆਪਣੇ ਅੰਦਰੋਂ ਵੀ ਚੈੱਕ ਕਰਾਂ ਸਟਾਫ ਕਰਾਂ ਦੀ ਬਾਈ?
ਨਾਲ ਦੇ ਸਟਾਫ ਕੋਈ ਬੇਦਾਗ ਜਮਾ ਸਟਾਫ।
ਦੇਖ, ਸਟਾਫ ਕਰਾਂ ਚੈੱਕ ਕਰਵਾ ਦੇ। ਇਹ ਓਨਰ ਕਿਵੇਂ ਹੋਊ ਮਸ਼ੀਨ?
ਫਸਟ ਓਨਰ ਹੈ ਜੀ।
ਅੱਛਾ, ਫਸਟ ਓਨਰ ਹੈ।
ਫਸਟ ਓਨਰ, ਨਗਦ ਕੈਸ਼ ਦੀ ਆ।
ਨਗਦ ਕੈਸ਼ ਹੈ।
ਕੋਈ ਲੋਨ ਨਹੀਂ, ਪੰਜਾਬ ਨੰਬਰ ਆ, ਫਸਟ ਓਨਰ, ਨਗਦ ਕੈਸ਼ ਦੀ ਮਸ਼ੀਨ।
ਅੱਛਾ, ਨਗਦ ਕੈਸ਼ ਦੀ ਇਹ ਹੈ।
ਹਾਂਜੀ।
ਲੈ ਵੀ ਕਰਾਂ, ਲੈ ਵੀ ਇਹ ਵੀ ਚੈੱਕ ਕਰਵਾ ਦੇ ਪੁੱਤ ਬਣ ਕੇ। ਦਿਖਾ ਸਾਰੀ ਫੀਡਰ ਦੀ ਚੈੱਕ ਕਰਵਾ ਦੇ। ਟਾਇਰਾਂ ਟੂਰਾਂ ਦੇ ਟਾਇਰ ਨਾਲ ਦੀ ਨੇ ਬਾਈ ਜੀ, ਹੈਂ?
ਹਾਂਜੀ।
ਤੇ ਆ ਸਾਰੀ ਚੈੱਕ ਕਰਵਾ। ਨਹੀਂ, ਆ ਸਾਰੀਆਂ ਚੀਜ਼ਾਂ ਨਾ ਭੰਨੀਆਂ ਪਈਆਂ ਹੁੰਦੀਆਂ ਨੇ, ਦੇਖ ਸਫਾਈ ਚ ਕਿੰਨੀ ਆ ਮਸ਼ੀਨ। ਇਧਰਲੇ ਪਾਸੇ ਆ ਜਾ, ਰਿਮਾਂ ਰੁਮਾਂ ਦੀ ਚੈੱਕ ਕਰਵਾ ਦੇ। ਇਹਦੇ ਵਿੱਚ ਵੀ ਇੰਜਨ ਪੇਟੀ ਬੰਦ ਆ ਜੀ?
ਲਾਲ ਹੀਨੋ ਪੇਟੀ ਬੰਦ ਜੀ।
ਲੈ ਮਿੱਤਰੋ, ਲਾਲ ਹੀਨੋ ਪੇਟੀ ਬੰਦ ਇੰਜਨ ਆ। ਤੇ
ਸਟਾਫ ਵਰਕ ਸਭ ਕੁਝ ਨਾਲ ਦੇ ਆ।
ਅੱਛਾ।
ਕੋਈ ਕਰੈਕ ਨਹੀਂਗਾ।
ਤੇ ਆ ਟੈਂਕੀ ਟੂੰਕੀ ਦੀ ਸਾਰੀ ਸਫਾਈ ਦਿਖਾ, ਪੂਛ ਦੀ ਚੈੱਕ ਕਰਵਾ। ਆਪਣਾ ਟੂਲ ਬਾਕਸ ਵਗੈਰਾ ਫੁੱਲ ਲਾਏ ਪਏ ਨੇ ਜੀ।
ਹਾਂਜੀ, ਸਮਾਨ ਤਾਂ ਫਿਰ ਜਿਹੜਾ ਆ ਜਾਂਦਾ ਸਾਨੂੰ, ਜਿਵੇਂ ਵੀ ਅਸੀਂ ਕਹਿੰਦੇ ਲਾਇਆ ਨਹੀਂ, ਜੋ ਆਇਆ ਉਹ ਵੀ ਨਾਲ ਹੀ ਦੇ ਦਈਦਾ ਜੀ।
ਤੇ ਲੈ ਕਰਾ ਸਟਾਫਾ ਕਰਾਂ ਦੀ ਚੈੱਕ ਅੰਦਰੋਂ। ਮਸ਼ੀਨਾਂ ਬਾਈ ਤੁਹਾਡੀ ਮਿੰਟੂ ਵਾਕਈ ਸਾਫ਼ ਨੇ। ਹਿੱਸੇ ਹੁੱਸੇ ਦੀ ਗੱਲ ਕਰ ਲਈਏ, ਪੂਛ ਇਹਦਾ ਨੰਬਰ ਹੈਗਾ 6, ਕਿੱਥੋਂ ਦਾ ਹੈ?
PB 06 Gurdaspur ਦਾ।
ਗੁਰਦਾਸਪੁਰ ਦਾ ਨੰਬਰ ਹੈ। ਕੰਡੀਸ਼ਨ ਦੀ ਇਹ ਵੀ ਓਰੀਜਨਲ ਆ ਸਾਰੀ ਹੈ ਜੀ।
ਪੰਜ ਗੇਰੀ ਆ, ਕਟਰ ਤੇ ਮੋਟਰ ਆ।
ਨਗਦ ਕੈਸ਼ ਦੀ ਹੈ ਕਿ ਲੋਨ ਤੇ ਹੈ?
ਨਹੀਂ, ਨਗਦ ਕੈਸ਼।
ਨਗਦ ਕੈਸ਼।
ਇੰਜਨ ਡਿਸਪੋਜ਼ਲ ਨਾਲ ਆ।
ਹਾਂਜੀ।
ਇੰਜਨ ਜਮਾ ਰੁਪਈਆ ਰੁਪਈਆ ਪਿਆ ਇਹਦਾ।
ਠੀਕ ਹੈ, ਚਾਰੇ ਟਾਇਰ ਨਾਲ ਦੇ ਨੇ।
ਹਾਂਜੀ, ਰੇੜੇ ਵਾਲੇ ਵੀ ਨਾਲ ਦੇ, ਛੀਏ ਦਾ ਟਾਇਰ ਨਾਲ ਦੇ।
ਅੱਛਾ, ਕਟਰ ਦੇ ਵੀ ਕਰਵਾਈ ਵੀ, ਰਿਮ ਰੂਮ ਚੈੱਕ ਕਰਵਾ, ਦੇਖ ਲੈ ਹਨਾ। ਟਾਇਰਾਂ ਦੀ ਕੰਡੀਸ਼ਨ ਦਿਖਾ ਆ ਸਾਰੀ, ਆ ਕਰਵਾ ਚੈੱਕ ਲੈ ਕੰਡੀਸ਼ਨ ਦੀ, ਐਲੀਵੇਟਰਾਂ ਦੀ ਇਹ ਵੀ ਦਿਖਾ ਸਾਰੀ ਲੈ। ਤੇ ਲੈ ਸਾਫ਼ ਬਹੁਤ ਹੈ ਜੀ ਮਸ਼ੀਨ ਇਹ ਵੀ, ਹਨਾ?
ਹਾਂਜੀ।
ਅੱਜ ਮਿੱਤਰੋ ਆਪਾਂ ਮੋਗੇ ਜ਼ਿਲ੍ਹੇ ਦੇ ਪਿੰਡ ਨਾ ਘੋਲੀਆ ਕਲਾਂ ਦੇ ਵਿੱਚ ਆਏ ਹੋਏ ਆ। ਇਹ ਘੋਲੀਆ ਕਲਾਂ ਪਿੰਡ ਗੀਤਕਾਰਾਂ ਦਾ ਪਿੰਡ ਵੱਜਦਾ ਹੈ, ਕਿਉਂਕਿ ਇੱਥੋਂ ਦੇ ਨਾ ਬੜੇ ਸਾਰੇ ਨਾਮੀ ਕਲਾਕਾਰ ਹੋਏ ਨੇ, ਗੀਤਕਾਰ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਟੌਪ ਨੰਬਰ ਤੇ ਕਹਿ ਦਈਏ ਵੀ ਅਮਰਜੀਤ ਘੋਲੀਆ, ਜਿਨ੍ਹਾਂ ਦੇ ਲਿਖੇ ਹੋਏ ਗੀਤ ਰਾਜ ਬਰਾੜ ਹੋਰ ਬਹੁਤ ਸਾਰੇ ਕਲਾਕਾਰਾਂ ਨੇ ਗਾਏ ਨੇ। ਉਹਨਾਂ ਤੋਂ ਬਾਅਦ ਗੱਲ ਕਰਦੇ ਹਾਂ ਦੀਪੇ ਘੋਲੀਏ ਦੀ, ਧਰਮਪ੍ਰੀਤ, ਕੁਲਦੀਪ ਰਸੀਲਾ, ਮੇਜਰ ਰਾਜਸਥਾਨੀ, ਜਾਣੀ ਕਿ ਪਤਾ ਨਹੀਂ ਕਿਹੜੇ ਕਿਹੜਿਆਂ ਕਲਾਕਾਰਾਂ ਨੇ, ਅੰਮ੍ਰਿਤਾ ਵਿਰਕ ਨੇ ਉਹਨਾਂ ਦੇ ਗੀਤ ਗਾਏ ਆ। ਤੇ ਉਹਨਾਂ ਦੇ ਨਾਲ ਤੀਜਾ ਨਾਮ ਜੁੜਦਾ ਬੂਟੇ ਭਾਈ ਰੂਪੇ ਦਾ। ਮਿੱਤਰੋ, ਬੂਟਾ ਭਾਈ ਰੂਪੇ ਦਾ ਜਨਮ ਵੀ ਇਸ ਘੋਲੀਆ ਕਲਾਂ ਪਿੰਡ ਦੇ ਵਿੱਚ ਹੋਇਆ, ਪਰ ਗੀਤਾਂ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਭਾਈ ਰੂਪੇ ਦਾ। ਅੱਜ ਉਹਨਾਂ ਦੇ ਜੱਦੀ ਪਿੰਡ ਨਾ ਘੋਲੀਆ ਕਲਾਂ ਦੇ ਵਿੱਚ ਆਇਆ ਹੋਇਆ। ਪਹੁੰਚਿਆ ਕਿਉਂ ਹੋਇਆ ਇੱਥੇ? ਕਿਉਂਕਿ ਅੱਜ ਨਾ ਬਾਈ ਮਿੰਟੂ ਦੇ ਘਰੇ ਪਹੁੰਚੇ ਆ। ਅੱਜ ਤੁਹਾਡੇ ਵਾਸਤੇ ਨਾ ਜਹਾਜ਼ਾਂ ਵਰਗੀਆਂ ਕੰਬਾਈਨਾਂ ਲੈ ਕੇ ਆਏ ਆ। ਬਹੁਤ ਘੈਂਟ ਘੈਂਟ ਕੰਡੀਸ਼ਨ ਦੀਆਂ ਕੰਬਾਈਨਾਂ ਬਾਈ ਲਵੇ ਹੁੰਦੀਆਂ ਨੇ। ਅਗਰ ਜਿਹੜੇ ਵੀ ਕਿਸਾਨ ਭਰਾ ਕੰਬਾਈਨਾਂ ਦੇ ਕਾਰੋਬਾਰ ਨਾਲ ਜੁੜੇ ਹੋਏ ਨੇ ਜਾਂ ਦਿਲੀ ਸ਼ੌਂਕ ਰੱਖਦੇ ਆ ਵੀ ਅਸੀਂ ਕੰਬਾਈਨ ਲੈਣੀ ਹੈ, ਅੱਗੇ ਕਣਕ ਆ ਰਹੀ ਹੈ ਵੀ ਕਣਕ ਦਾ ਸੀਜ਼ਨ ਲਾਉਣਾ ਹੈ, ਝੋਨੇ ਦਾ ਸੀਜ਼ਨ ਲਾਉਣਾ ਹੈ, ਤਾਂ ਬਾਈ ਮਿੰਟੂ ਦੇ ਨਾਲ ਇੱਕ ਵਾਰੀ ਜ਼ਰੂਰ ਸੰਪਰਕ ਕਰਿਓ। ਜਿੰਨੀਆਂ ਵੀ ਕੰਬਾਈਨਾਂ ਇਸ ਘਰ ਦੇ ਵਿੱਚ ਖੜੀਆਂ ਨੇ ਨਾ, ਕੱਲੀ ਕੱਲੀ ਦੀ ਡਿਟੇਲ ਦੱਸਾਂਗੇ। ਮਸ਼ੀਨ ਪ੍ਰੀਤ ਵੀ ਖੜੀ ਹੈ, ਮਸ਼ੀਨ ਅੱਜ ਹਰਮੀਤ ਵੀ ਖੜੀ ਹੈ, ਇਧਰਲੇ ਪਾਸੇ ਵਿਸ਼ਾਲ ਵੀ ਖੜੀ ਹੈ ਤੇ ਇਧਰਲੇ ਪਾਸੇ ਕਰਤਾਰ ਵੀ ਖੜੀ ਹੈ ਤੇ ਕੱਲੀ ਕੱਲੀ ਕੰਬਾਈਨ ਦੀ ਡਿਟੇਲ ਦੱਸਾਂਗੇ। ਪਹਿਲਾਂ ਆਪਾਂ ਬਾਈ ਮਿੰਟੂ ਨੂੰ ਮਿਲਦੇ ਹਾਂ, ਉਸ ਤੋਂ ਬਾਅਦ ਪੂਰੀ ਜਾਣਕਾਰੀ ਲਵਾਂਗੇ ਤੇ ਜੁੜੇ ਰਹੋ। ਸਵਾਗਤ ਕਰ ਲਈ ਬਾਈ, ਸਤਿ ਸ੍ਰੀ ਅਕਾਲ ਜੀ। ਕਿਉਂ ਬਾਈ, ਠੀਕ ਹੋ?
ਵਧੀਆ ਵਧੀਆ।
ਤੇ ਮਿੰਟੂ ਵੀਰੇ, ਮੈਨੂੰ ਇਹ ਦੱਸੋ, ਪਿੰਡ ਹੈਗਾ ਆਪਣਾ ਘੋਲੀਆ ਕਲਾਂ?
ਹਾਂਜੀ ਹਾਂਜੀ।
ਲੋਕੇਸ਼ਨ ਦੱਸ ਦਈਏ ਸਭ ਤੋਂ ਪਹਿਲਾਂ, ਇਹ ਪਿੰਡ ਕਿੱਥੇ ਜੇ ਪੈ ਗਿਆ?
ਇਹ ਪੈ ਗਿਆ ਜੀ ਆਪਣਾ ਫੂਲੇ ਵਾਲੇ ਪੁਲ ਤੋਂ ਨੇੜੇ ਪੈ ਜਾਂਦਾ, ਉਧਰੋਂ ਬਾਘੇ ਪੁਰਾਣੇ ਦੇ ਸੰਨ ਚ ਪਿੰਡ ਦੂਜਾ ਕਾਲੇ ਕੀ ਚੜੈਕ ਦੇ ਸੰਨ ਦੇ ਵਿੱਚ ਪਿੰਡ ਆਉਂਦਾ।
ਅੱਛਾ, ਇਹ ਤੁਹਾਡੇ ਗੁਆਂਢੀ ਪਿੰਡ ਨੇ?
ਗੁਆਂਢੀ ਪਿੰਡ ਆ।
ਚੜੈਕ ਕਾਲੇ ਕੇ।
ਕਾਲੇ ਕੇ, ਹਾਂਜੀ।
ਓਕੇ, ਫੂਲੇ ਵਾਲੇ ਦਾ ਪੁਲ ਬਿਲਕੁਲ ਨੇੜੇ ਪੈ ਜਾਂਦਾ ਹੈ।
ਨੇੜੇ ਪੈਂਦਾ ਜਮਾਂ।
ਤੇ ਆਪਾਂ ਕਿੰਨੇ ਟਾਈਮ ਤੋਂ ਬਾਈ ਮਸ਼ੀਨਾਂ ਦੇ ਕਾਰੋਬਾਰ ਨਾਲ ਜੁੜੇ ਹੋਏ ਹਾਂ?
5 ਸਾਲ ਤੋਂ ਜੀ।
5 ਸਾਲਾਂ ਤੋਂ।
ਹਾਂਜੀ।
ਓਕੇ, ਤੇ ਜ਼ਿਆਦਾ ਮਸ਼ੀਨਾਂ ਆਪਾਂ ਕਿਹੜੀਆਂ ਖਰੀਦਦੇ ਆ?
ਜ਼ਿਆਦਾ ਬਸ ਵਿਸ਼ਾਲ ਤੇ ਕਰਤਾਰ ਦੇ ਜਾਂ ਪ੍ਰੀਤ ਦੇ, ਜਾਣੀ ਪੇਟੀ ਬੰਦ ਨਾਲ ਹੀ ਜ਼ਿਆਦਾ ਲੈ ਕੇ ਖੁਸ਼।
ਪੇਟੀ ਬੰਦ ਇੰਜਣ ਲੈ ਕੇ ਜ਼ਿਆਦਾ ਖੁਸ਼ ਆ?
ਹਾਂ, ਕੋਈ ਡਿਸਪੋਜ਼ਲ ਚੱਲ ਜਾਂਦਾ ਵਿੱਚ, ਕੋਈ ਲੀਟਰ ਤਵਾ ਜਿਹਦਾ।
ਓਕੇ।
ਤੇ ਨਹੀਂ ਜ਼ਿਆਦਾ ਪੇਟੀ ਬੰਦ ਨਹੀਂ ਕੰਮ ਕਰਦੇ। ਨਗਦ ਕੈਸ਼ ਦੀ ਮਸ਼ੀਨ ਹੋਊਗੀ ਆਪਣੇ ਕੋਲੇ। ਕੋਈ ਆਪਾਂ ਮੰਨ ਲਓ 35 ਨੰਬਰ ਜਾਂ ਹੋਰ ਆਪਣੀ ਮਸ਼ੀਨ ਨਹੀਂ ਲੈਂਦੇ ਗੇ।
ਅੱਛਾ।
ਕੋਈ ਲੋਨ।
ਮਤਲਬ ਨਗਦ ਕੈਸ਼ ਦੀਆਂ ਮਸ਼ੀਨਾਂ ਹੀ ਲੈਂਦੇ ਆ?
ਪੰਜਾਬ ਨੰਬਰ, ਕੋਈ ਨਾ ਕੋਈ ਬਾਹਰਲੀ ਸਟੇਟ ਦਾ ਨੰਬਰ ਲੈਣਾ।
ਇਹ ਵੀ ਗੱਲ ਘੈਂਟ ਆ। ਪੰਜਾਬ 'ਚ ਚੱਲੀਆਂ ਹੋਈਆਂ, ਪੰਜਾਬ ਨੰਬਰ ਦੀਆਂ ਹੀ ਮਸ਼ੀਨਾਂ ਖਰੀਦਦੇ ਆ।
ਜ਼ਿਮੀਂਦਾਰਾ ਮਸ਼ੀਨਾਂ ਹੋਣਗੀਆਂ।
ਠੀਕ ਹੈ ਜੀ। ਤੇ ਬਈ ਆਪਾਂ ਸ਼ੁਰੂਆਤ ਕਿਹੜੀ ਮਸ਼ੀਨ ਤੋਂ ਕਰੀਏ, ਐਂ ਦੱਸਿਓ।
ਇੱਥੇ ਵਿਸ਼ਾਲ ਤੋਂ।
ਵਿਸ਼ਾਲ ਤੋਂ ਕਰ ਦਈਏ?
ਹਾਂਜੀ।
ਤੇ ਲੈ ਮਿੱਤਰੋ, ਵਿਸ਼ਾਲ ਮਸ਼ੀਨ ਖੜੀ ਹੈ ਤੁਹਾਡੇ ਸਾਹਮਣੇ ਤੇ ਇਹਦੀ ਬਈ ਆਪਾਂ ਮਿੰਟੂ ਡਿਟੇਲ ਦੱਸਣੀ ਆ, ਕਿੰਨਾ ਮਾਡਲ ਆ, ਮੈਨੂੰ ਐਂ ਦੱਸਿਓ ਪਹਿਲਾਂ ਇਹ।
14 ਮਾਡਲ ਆ ਬਾਈ ਜੀ। ਨਾਲ ਦਾ ਰੰਗ, ਨਾਲ ਦੇ ਟਾਇਰ।
ਅੱਛਾ।
ਸਾਰੀ ਕੰਡੀਸ਼ਨ ਨਾਲ ਦੀ ਆ। ਪੇਟੀ ਬੰਦ ਇੰਜਨ ਆ, ਪੰਜਾਬ ਨੰਬਰ, ਫਸਟ ਓਨਰ, ਨਗਦ ਕੈਸ਼ ਦੀ ਮਸ਼ੀਨ ਆ।
ਠੀਕ ਹੈ ਜੀ।
ਪਹਿਲੇ ਹੀ ਨਾਂ।
ਪਹਿਲੀ ਨਾਮ ਹੈ।
ਹਾਂਜੀ।
ਤੇ ਬਈ ਹੁਣ ਗੱਲ ਇਹ ਆ ਜਾਂਦੀ ਹੈ, ਤੇ ਲੋਨ ਤੁਸੀਂ ਕਰਵਾ ਦਿੰਦੇ ਹੋਵੋਗੇ?
ਹਾਂਜੀ, ਲੋਨ ਕਰਵਾ ਦਿਆਂਗੇ।
ਜੇ ਇਹਦੀ ਗੱਲ ਕਰੀਏ ਵਿਸ਼ਾਲ ਦੀ, ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ?
ਇਹ ਤੇ ਮੰਨ ਕੇ ਚੱਲੋ 6 ਤੋਂ 7 ਤੋਂ 8 ਦੇ ਵਿੱਚ ਵਿੱਚ ਆਪਾਂ ਕਵਾਂਗੇ, ਹੋ ਸਕਦਾ ਵੱਧ ਵੀ ਹੋ ਜਾਵੇ।
ਠੀਕ ਹੈ ਜੀ, 8 ਲੱਖ ਦਾ ਮੰਨ ਲਈਏ।
8 ਲੱਖ ਦਾ ਮੰਨ ਲਈਏ।
ਠੀਕ ਹੈ। ਤੇ ਜੇ ਗੱਲ ਕਰੀਏ ਇਹਦੀ ਡਿਮਾਂਡ ਦੀ, ਇਹਦੀ ਆਪਾਂ ਨੇ ਡਿਮਾਂਡ ਕੀ ਰੱਖੀ ਆ?
ਇਹਦੀ ਡਿਮਾਂਡ ਰੱਖੀ ਆ ਭਾਈ 13,75,000 ਰੁਪਈਆ।
13 ਲੱਖ ਤੇ 75,000।
ਹਾਂਜੀ।
ਠੀਕ ਆ, 8 ਲੱਖ ਦਾ ਲੋਨ ਹੋ ਜੂ।
ਹਾਂਜੀ।
ਪਿੱਛੇ ਰਹਿ ਗਿਆ 5 ਲੱਖ 75,000।
ਹਾਂਜੀ ਹਾਂਜੀ, ਮਸ਼ੀਨ ਦੀ ਕੰਡੀਸ਼ਨ ਆਏ ਖੜੀ ਆ, ਮੰਨ ਕੇ ਚਲੋ ਇਹਦੇ ਪਰ ਆਪਾਂ 20 ਮਾਡਲ ਮਸ਼ੀਨ ਵੀ ਖੜਾ ਦਈਏ, ਉਹਨੂੰ ਵੀ ਮਾਤ ਪਾਉਂਦੀ ਆ।
ਸਹੀ ਗੱਲ ਆ। ਤੇ ਬਈ ਆ ਫੀਡਰ ਦੀ ਚੈੱਕ ਕਰ ਬਾਈ, ਲੱਭੀ ਨੇੜੇ ਆ ਕੇ ਨਾ ਫੀਡਰ ਦੀ ਸਾਰੀ ਗੱਲ, ਫੱਟੀਆਂ ਫੁੱਟੀਆਂ ਸਾਰੀਆਂ ਚੈੱਕ ਕਰਵਾ ਦੇ ਹਨਾ। ਉਹ ਤੋਂ ਬਾਅਦ ਇਧਰਲੇ ਪਾਸੇ ਆ ਜਾ, ਉੱਗਰ ਦੀ ਵੀ ਚੈੱਕ ਕਰਵਾ ਦੇ। ਤੇ ਆ ਸਾਰੀ ਕੰਡੀਸ਼ਨ ਬਾਈ ਕਹਿੰਦਾ ਓਰੀਜਨਲ ਹੈ, ਟਾਇਰ ਨਾਲ ਦੇ ਨੇ, ਰਿਮ ਵੀ ਚੈੱਕ ਕਰਵਾ ਕੇ ਆ। ਇਧਰਲੇ ਪਾਸੇ ਆ ਜਾ, ਇਹ ਆਪਣਾ ਆ ਬੈਕ ਤੋਂ ਦੀ ਪੂਛ ਵੀ ਚੈੱਕ ਕਰਵਾ ਦੇ। ਆ ਚੀਜ਼ਾਂ ਨਹੀਂ ਸਾਰੀਆਂ ਭੰਨੀਆਂ ਪਈਆਂ ਹੁੰਦੀਆਂ ਨੇ। ਮੁਕਤਸਰ ਦਾ ਨੰਬਰ ਆ ਬਾਈ ਹਨਾ?
ਹਾਂਜੀ।
ਇਹ ਆਪਣੇ ਅੰਦਰੋਂ ਵੀ ਚੈੱਕ ਕਰਾਂ ਸਟਾਫ ਕਰਾਂ ਦੀ ਬਾਈ?
ਨਾਲ ਦੇ ਸਟਾਫ ਕੋਈ ਬੇਦਾਗ ਜਮਾਂ ਸਟਾਫ।
ਦੇਖ, ਸਟਾਫ ਕਰਾਂ ਚੈੱਕ ਕਰਵਾ ਦੇ ਤੇ ਹਿੱਸਾ ਹੁੱਸਾ ਸਾਰਾ ਚੈੱਕ ਕਰਵਾ ਦੇ। ਦੇਖ ਮਸ਼ੀਨ ਦਾ, ਸਫਾਈ ਦੇ ਵਿੱਚ ਮਸ਼ੀਨ ਪੂਰੀ ਹੈ। ਤੇ ਜੇ ਗੱਲ ਕਰੀਏ ਇਧਰੋਂ ਐਲੀਵੇਟਰ ਵੀ ਦਿਖਾ ਮਸ਼ੀਨ ਦਾ। ਆ ਦੇ, ਆ ਸਾਰੀ ਚੈੱਕ ਕਰਵਾ ਦੇ, ਕੋਈ ਟੁੱਟ ਭੱਜ ਨਹੀਂ, ਸਾਰੀ ਕੰਡੀਸ਼ਨ ਓਰੀਜਨਲ ਹੀ ਆ ਬਾਈ ਹੈ?
ਹਾਂਜੀ।
ਤੇ ਬਾਈ ਮੈਨੂੰ ਇੱਕ ਗੱਲ ਦੱਸਿਓ, ਇਹ ਓਨਰ ਕਿਵੇਂ ਹੋਊ ਮਸ਼ੀਨ?
ਫਸਟ ਓਨਰ ਹੈ ਜੀ।
ਅੱਛਾ, ਫਸਟ ਓਨਰ ਹੈ।
ਫਸਟ ਓਨਰ, ਨਗਦ ਕੈਸ਼ ਦੀ ਆ।
ਨਗਦ ਕੈਸ਼ ਹੈ।
ਕੋਈ ਲੋਨ ਨਹੀਂ।
ਠੀਕ ਹੈ ਜੀ। ਲੋਨ ਤੁਸੀਂ ਦੱਸਿਆ ਵੀ ਇਹਦੇ ਉੱਪਰ ਹੋ ਜੂ 8 ਲੱਖ ਦਾ।
ਹਾਂਜੀ, ਹੋ ਜੂ, ਹੋ ਜੂ।
ਠੀਕ ਹੈ। ਤੇ ਆਏ ਸੱਜਣਾ ਦਾ ਆਪਾਂ ਮਾਣ ਤਾਣ ਵੀ ਰੱਖਾਂਗੇ?
ਕਰਾਂਗੇ, ਜ਼ਰੂਰ ਕਰਾਂਗੇ।
ਠੀਕ ਹੈ। ਤੇ ਲੈ ਮਿੱਤਰੋ ਆਜੋ, ਜੇ ਕਿਸੇ ਸੱਜਣ ਨੇ ਇਹ ਖਰੀਦਣੀ ਆ ਬਈ, ਇਹਦਾ ਆਪਣਾ ਕਟਰ ਖੜਾ ਹੈ?
ਇਹ ਕਟਰ ਇਹਦਾ, ਹਾਂਜੀ।
ਇਸੇ ਦਾ ਕਟਰ ਹੈ।
ਕਟਰ ਤੇ ਪੱਖੇ ਲੱਗੇ ਹੋਏ ਆ ਇਹਨਾਂ ਨਾਲ ਦੇ, 20-22 ਹਜ਼ਾਰ ਦੇ ਪੱਖੇ ਲੱਗਦੇ ਉੱਪਰ ਇਹਦੇ।
ਓਕੇ। ਤੇ ਆਹ ਕਰਵਾ ਵੀ ਪੱਖੇ ਲੱਗੇ ਹੋਏ ਨੇ, ਡਰਾਈਵਰ ਤੇ ਨਾ ਗਰਦਾ ਨਹੀਂ ਪੈਣ ਦਿੰਦੇ ਇਹ। ਉਹ ਤੋਂ ਬਾਅਦ ਇਧਰਲੇ ਪਾਸੇ ਵੀ ਆ ਜਾ, ਆ ਵੀ ਰੀਲਾਂ ਦੀ ਸਾਰੀ ਟੈਨਾਂ ਸਾਰੀਆਂ ਚੈੱਕ ਕਰਵਾਇਆ।
ਆ ਸਾਰਾ ਟੂਲ ਬਾਕਸ ਵਗੈਰਾ ਨਾ ਸਾਰੀ ਕੰਡੀਸ਼ਨ ਦਿਖਾ ਕੇ ਆ। ਤੇ ਭਾਜੀ, ਮਾਡਲ ਆਪਣੇ ਮਿੰਟੂ ਦੱਸਿਆ ਤੀ ਇਹ?
14 ਜੀ।
2014 ਮਾਡਲ ਆ, ਪਰ ਕੰਡੀਸ਼ਨ 20 ਵਰਗੀ ਪਈ ਆ। ਆਹ ਸਾਰੇ ਟਾਇਰ ਟੂਰ ਇਹਦੇ ਵੀ ਨਾਲ ਦੇ ਨੇ ਪੱਖੇ ਦੇ। ਤਾਂ ਬਲੇਡਾਂ ਬਲੂਡਾਂ ਦੀ ਗੱਲ ਕਰ ਲਈਏ ਜੇ। ਤੇ ਹੁਣ ਆਪਾਂ ਇਹ ਤੋਂ ਬਾਅਦ ਆ ਪ੍ਰੀਤ।
ਹਾਂਜੀ, ਪ੍ਰੀਤ।
ਇਹ ਕਿੰਨਾ ਮਾਡਲ ਹੈ ਜੀ?
ਇਹ 18 ਮਾਡਲ ਹੈ ਜੀ।
ਅੱਛਾ, ਇਹ 18 ਮਾਡਲ ਹੈ।
ਨਾਲ ਦੇ ਹੀ ਟਾਇਰ ਆ ਸਾਰੇ, ਹਾਂਜੀ।
ਹਾਂਜੀ।
ਜਾਣੀ 19 ਚ ਵੱਡੇ ਇੱਕ ਟਾਇਰ ਉਹਦਾ ਖਰਾਬ ਹੋਣੇ, ਕੰਪਨੀ ਨੇ ਬਦਲਿਆ, 19 ਚ ਟਾਇਰ ਚੇਂਜ ਹੋਏ ਆ।
ਅੱਛਾ।
ਜਾਣੀ 18 19 ਤੇ ਚੱਲਦੇ ਆ।
ਠੀਕ ਹੈ ਜੀ।
ਇਹਨਾਂ ਨਾਲ ਦਾ ਸਾਰਾ ਰੰਗ ਹੈ ਇਹਦਾ। ਪੰਜਾਬ ਨੰਬਰ ਆ, ਫਸਟ ਓਨਰ, ਨਗਦ ਕੈਸ਼ ਦੀ ਮਸ਼ੀਨ।
ਅੱਛਾ, ਨਗਦ ਕੈਸ਼ ਦੀ ਇਹ ਹੈ।
ਹਾਂਜੀ।
ਲੈ ਵੀ ਕਰਾਂ, ਲੈ ਵੀ ਇਹ ਵੀ ਚੈੱਕ ਕਰਵਾ ਦੇ ਪੁੱਤ ਬਣ ਕੇ। ਦਿਖਾ, ਸਾਰੀ ਫੀਡਰ ਦੀ ਚੈੱਕ ਕਰਵਾ ਦੇ। ਟਾਇਰਾਂ ਟੂਰਾਂ ਦੇ, ਟਾਇਰ ਨਾਲ ਦੀ ਨੇ ਬਾਈ ਜੀ, ਹੈਂ?
ਹਾਂਜੀ।
ਤੇ ਆ ਸਾਰੀ ਚੈੱਕ ਕਰਵਾ। ਨਹੀਂ, ਆ ਸਾਰੀਆਂ ਚੀਜ਼ਾਂ ਨਾ ਭੰਨੀਆਂ ਪਈਆਂ ਹੁੰਦੀਆਂ ਨੇ, ਦੇਖ ਸਫਾਈ ਚ ਕਿੰਨੀ ਆ ਮਸ਼ੀਨ। ਇੱਧਰਲੇ ਪਾਸੇ ਆ ਜਾ, ਰਿਮਾਂ ਰੁਮਾਂ ਦੀ ਚੈੱਕ ਕਰਵਾ ਦੇ। ਇਹਦੇ ਵਿੱਚ ਵੀ ਇੰਜਨ ਪੇਟੀ ਬੰਦ ਆ?
ਲਾਲ ਹੀਨੋ ਪੇਟੀ ਬੰਦ ਜੀ।
ਲੈ ਮਿੱਤਰੋ, ਲਾਲ ਹੀਨੋ ਪੇਟੀ ਬੰਦ ਇੰਜਨ ਆ। ਤੇ
ਸਟਾਪ ਵਰਕ ਸਭ ਕੁਝ ਨਾਲ ਦੇ ਆ।
ਅੱਛਾ।
ਕੋਈ ਕਰੈਕ ਨਹੀਂਗਾ।
ਤੇ ਆ ਟੈਂਕੀ ਟੂੰਕੀ ਦੀ ਸਾਰੀ ਸਫਾਈ ਦਿਖਾ, ਪੂਛ ਦੀ ਚੈੱਕ ਕਰਵਾ। ਆਪਣਾ ਟੂਲ ਬਾਕਸ ਵਗੈਰਾ ਫੁੱਲ ਲਾਏ ਪਏ ਨੇ ਜੀ।
ਹਾਂਜੀ, ਸਮਾਨ ਤਾਂ ਫਿਰ ਜਿਹੜਾ ਆ ਜਾਂਦਾ ਸਾਨੂੰ, ਜਿਵੇਂ ਵੀ ਅਸੀਂ ਕਹਿੰਦੇ ਲਾਇਆ ਨਹੀਂ, ਜੋ ਆਇਆ ਉਹ ਵੀ ਨਾਲ ਹੀ ਦੇ ਦਈਦਾ ਜੀ।
ਤੇ ਲੈ ਕਰਾ ਸਟਾਵਾ ਕਰਾਂ ਦੀ ਚੈੱਕ ਅੰਦਰੋਂ। ਮਸ਼ੀਨਾਂ ਬਾਈ ਤੁਹਾਡੀ ਮਿੰਟੂ ਵਾਕਈ ਸਾਫ਼ ਨੇ। ਹਿੱਸੇ ਹੁੱਸੇ ਦੀ ਗੱਲ ਕਰ ਲਈਏ, ਪੂਛ ਇਹਦਾ ਨੰਬਰ ਹੈਗਾ 6, ਕਿੱਥੋਂ ਦਾ ਹੈ?
PB 6 ਸੋਨਾ ਗੁਰਦਾਸਪੁਰ ਦਾ।
ਗੁਰਦਾਸਪੁਰ ਦਾ ਨੰਬਰ ਹੈ। ਕੰਡੀਸ਼ਨ ਦੀ ਇਹ ਵੀ ਓਰੀਜਨਲ ਆ ਸਾਰੀ ਹੈ ਜੀ। ਤੇ ਇਹ ਕਿੰਨੇ ਓਨਰ ਹੋਊ ਜੀ?
ਫਸਟ ਜੀ।
ਅੱਛਾ, ਇਹ ਵੀ ਫਸਟ ਹੈ।
ਫਸਟ ਓਨਰ, ਨਗਦ ਕੈਸ਼।
ਓਕੇ, ਤੇ ਜੇ ਇਹਦੀ ਗੱਲ ਕਰੀਏ ਡਿਮਾਂਡ ਦੀ, ਕੀ ਡਿਮਾਂਡ ਹੈ ਇਹਦੀ?
ਇਹਦਾ ਆਪਾਂ 14.5 ਕਰਦੇ ਆ।
14.5 ਲੱਖ ਰੁਪਈਆ। ਤੇ ਟਾਇਰ ਇਹਦੇ ਕਿੰਨੇ ਕੁ ਪੈਸੇ ਹੋਣੇ ਆ?
ਟਾਇਰ ਮੰਨ ਕੇ ਚੱਲੋ 70 ਪੈਸੇ ਟਾਇਰ ਹੈਗੇ ਆ ਜੀ।
70 ਪੈਸੇ ਟਾਇਰ ਹੈਗੇ ਆ, ਹਨਾ? ਉਗਰ ਅਗਰ ਦੀ ਇਹ ਵੀ ਸਾਫ਼ ਹੀ ਹੈ ਜਮਾ, ਹਨਾ?
ਹਾਂਜੀ।
ਤੇ ਕਰਵਾਈ ਵੀਰੇ ਨੇੜੇ ਹੋ ਕੇ ਸਾਰੇ ਚੈੱਕ ਕਰਵਾ ਦਿਓ। ਉਦੋਂ ਉੱਪਰੋਂ ਵੀ ਸਾਰੀ ਮਸ਼ੀਨਾਂ ਇਦਾਂ ਹੀ ਸਫਾਈ ਦੇ ਵਿੱਚ ਨੇ।
ਹਾਂਜੀ।
ਤੇ ਜੇ ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ ਬਾਈ?
ਇਹ ਤੇ ਵੀ 8 ਤੋਂ 9 ਲੱਖ ਦਾ ਲੋਨ ਹੋ ਸਕਦਾ ਜੀ।
8-9 ਲੱਖ ਦਾ ਲੋਨ ਇਹਤੇ ਹੋ ਜੂ। 18 ਮਾਡਲ ਹੈ।
18 ਮਾਡਲ।
ਪੰਜਾਬ ਨੰਬਰ ਆ, ਪਾਰਟੀ ਫਸਟ ਹੈ।
ਫਸਟ ਪਾਰਟੀ ਹੈ।
ਓਕੇ, ਤੇ ਜੇ ਗੱਲ ਕਰੀਏ ਛੱਡਣ ਦੀ, ਕਿੰਨੇ ਕੁ ਤੱਕ ਦਵਾਂਗੇ ਆਪਾਂ ਇਹ ਮਸ਼ੀਨ?
ਬਸ ਜੇ ਮਾਣ ਤਾਣ ਦਾ ਮੰਨ ਕੇ 14 ਲੱਖ ਦੀ ਮਸ਼ੀਨ ਛੱਡ ਦਿਆਂਗੇ।
14 ਲੱਖ ਦੀ ਛੱਡ ਦਾਂਗੇ। ਓਕੇ, ਤੇ ਇਹਦਾ ਜੇ ਕਟਰ ਦੀ ਗੱਲ ਕਰੀਏ, ਕਿੱਧਰ ਖੜਾ ਹੈ?
ਕਟਰ ਇੱਧਰ ਖੜਾ ਅੰਦਰ।
ਅੱਛਾ, ਉੱਧਰ।
ਕਟਰ ਸਾਫ਼ ਆ ਵੈਸੇ।
ਚਲੋ ਉਹ ਵੀ ਦਿਖਾਉਣੇ ਆ। ਤੇ ਜਿਹੜੀ ਇੱਧਰਲੇ ਪਾਸੇ ਹਰਮੀਤ ਖੜੀ ਹੈ?
ਹਰਮੀਤ 15 ਮਾਡਲ ਹੈ ਜੀ।
ਇਹ 15 ਮਾਡਲ ਹੈ।
15।
ਮਾਡਲ ਤੁਹਾਡੇ ਲਈ ਸਾਰੇ ਉੱਚੇ ਨੇ, ਹਨਾ ਜੀ?
ਹਾਂਜੀ, 15 ਮਾਡਲ ਆ। ਜਾਣੀ ਦੂਜੇ ਨਾਮ ਆ, ਨਗਦ ਕੈਸ਼ ਦੀ ਆ।
ਹਾਂ।
7 ਮਾਡਲ ਦਾ 02 ਇੰਜਣ ਹੈ ਇੱਥੇ। ਜਾਣੀ ਹੈ ਡਿਸਪੋਜ਼ਲ ਆ।
ਹਾਂਜੀ, 7 ਮਾਡਲ ਦਾ 02
ਇਹ ਹਰਮੀਤ ਦਾ ਮੰਨ ਜੋ ਦਿੰਦਾ ਹੀ ਡਿਸਪੋਜ਼ਲ ਨਾਲ ਆ।
ਜੀ ਜੀ। PB
ਜਾਣੀ ਹੁਣ BS4 ਰੱਖਣੇ ਕਰਨੇ ਆਉਂਦਾ ਨਹੀਂ, ਨਹੀਂ ਤਾਂ ਡਿਸਪੋਜ਼ਲ ਹੀ ਆਏ ਜਿੰਨਾ।
ਠੀਕ ਹੈ ਜੀ, ਇਹ ਹੈਗਾ ਮਾਨਸਾ ਦਾ ਨੰਬਰ।
ਹਾਂਜੀ, ਮਾਨਸਾ।
ਇਹਦੇ ਟਾਇਰਾਂ ਦੀ ਕੰਡੀਸ਼ਨ ਕੀ ਹੋਊ?
ਇਹਦੀ ਨਾਲ ਦੇ ਟਾਇਰ ਆ, ਮੂਹਰਲੇ 50 55 ਪੈਸੇ ਹੋਣਗੇ।
ਓਕੇ।
ਮਗਰਲੇ 60 ਪੈਸੇ ਆ, ਰੇੜਿਆਂ ਦਾ ਮੰਨ ਲਓ ਲੀਹਾਂ ਵਿਖਾਉਂਦੇ ਆ।
ਠੀਕ ਹੈ, ਠੀਕ ਹੈ। ਤੇ ਪੇਂਟ ਦੀ ਇਹ ਵੀ ਓਰੀਜਨਲ ਹੈ ਜੀ?
ਸਾਰੀ, ਮਾੜਾ ਮੋਟਾ ਹੋ ਸਕਦਾ, ਮੰਨ ਕੇ ਚਲੋ ਜਿਵੇਂ ਐਲੀਵੇਟਰਾਂ ਤੇ ਹੋ ਗਏ, ਫੀਡਰ ਤੇ ਹੋ ਗਿਆ, ਜਾਣੀ ਹੁਣ ਘੁਲ ਗਿਆ ਨਾਲ ਇਹ।
ਹਾਂ, ਥੋੜਾ ਮੋਟਾ ਹਾਂ, ਵਿੱਚ ਜੱਜ ਜੇ ਨਹੀਂ
ਮਹਿਸੂਸ ਨਹੀਂ ਹੁੰਦਾ। ਜਿੱਥੇ ਹੋਇਆ ਆਪਾਂ ਦੱਸਾਂਗੇ ਇੱਥੇ ਰੰਗ ਹੈਗਾ।
ਠੀਕ ਹੈ ਜੀ। ਮਾਡਲ 15।
ਮਾਡਲ 15 ਹੈ।
ਨੰਬਰ ਪੰਜਾਬ, ਪਾਰਟੀ ਇਹ ਵੀ ਫਸਟ ਹੈ?
ਨਾ, ਦੂਜੀ ਪਾਰਟੀ।
ਅੱਛਾ, ਦੂਜੇ ਥਾਂ ਨਾਮ ਆ।
ਨਗਦ ਕੈਸ਼।
ਓਕੇ, ਨਾਭੇ ਦੀ ਮਸ਼ੀਨ ਆ ਇਹ। ਤੇ ਇਧਰੋਂ ਵੀ ਝਾਰਨਾ ਝੂਰਨਾ ਲੱਭੀ, ਸਾਰੇ ਚੈੱਕ ਕਰਵਾ ਕੇ ਜਾ ਪੁੱਤ।
ਸਟਾਪ ਵਰਕ ਸਾਰੇ ਨਾਲ ਦੇ ਰਹੇ।
ਸਟਾਪ ਵਰਕ ਸਾਰੇ ਆ, ਗੁਟਕੇ ਵਗੈਰਾ ਸਾਰੇ ਦਿਖਾਵੇ ਹੁਣ। ਤੇ ਆਹ ਦੇ ਹੁੱਕ ਹੱਕ ਜੇ ਕਹਿ ਦਈਏ, ਇਹ ਆਪਾਂ ਪੰਜਾਬ 'ਚ ਜਾਂਦੀ ਹੋਈਆਂ ਨੇ।
ਵੇਖੋ।
ਜਮਾ ਪਲੰਜਰ ਸਾਈਜ਼ ਪਈ ਆ ਉਵੇਂ।
ਸਹੀ ਗੱਲ ਨਹੀਂ, ਆਠਾ ਬਣਿਆ ਪਿਆ ਹੁੰਦਾ।
ਆਠਾ ਪਿਆ ਪੈਣਾ ਦਾ।
ਜੇ ਬਾਹਰ ਵਾਲੀਆਂ ਹੋਣ। ਤੇ ਜੇ ਇਹਦੀ ਗੱਲ ਕਰੀਏ ਜੀ?
ਇਹਦਾ ਆਪਾਂ 9,60,000 ਰੁਪਈਆ ਕਰਦੇ ਜੀ।
9 ਲੱਖ ਤੇ 60,000, 15 ਮਾਡਲ ਦਾ।
15 ਮਾਡਲ ਦਾ, ਮਾਣ ਤਾਣ ਕਰਾਂਗੇ ਆਇਆਂ ਦਾ ਜ਼ਰੂਰ।
ਠੀਕ ਹੈ ਜੀ। ਇਹ ਤੋਂ ਇਲਾਵਾ ਉਹ ਸਾਹਮਣੇ ਖੜੀ ਹੈ ਕਰਤਾਰ।
ਕਰਤਾਰ।
ਤੇ ਉਹਦੀ ਜੇ ਗੱਲ ਕਰੀਏ ਜੀ, ਇਹ ਕਿੰਨਾ ਮਾਡਲ ਹੋ ਸਕਦੀ ਹੈ?
ਇਹ 13 ਮਾਡਲ ਆ ਜੀ।
2000
13 ਮਾਡਲ, ਪੰਜਾਬ ਨੰਬਰ ਆ। ਇਹ ਹੋ ਸਕਦਾ ਦੂਜੇ ਦਾ ਤੀਜੇ, ਹਾਂ, ਦੂਜੇ ਨਾਲ ਹੋ।
ਅੱਛਾ, ਦੂਜੇ ਨਾਮ।
ਦੂਜੇ ਨਾਲ, ਨਗਦ ਕੈਸ਼ ਦੀ ਆ।
ਠੀਕ ਹੈ ਜੀ।
ਲਾਲ ਹੀਨੋ, ਪੇਟੀ ਬੰਦ ਇੰਜਣ ਆ ਇੱਥੇ।
ਓਕੇ, ਕੰਡੀਸ਼ਨ ਦੀ ਇਹ ਵੀ ਸਾਰੀ ਓਰੀਜਨਲ ਹੈ?
ਹਾਂਜੀ, ਮਾੜੀ ਮੋਟੀ ਟੱਚਿੰਗ ਹੈਗੀ ਆ ਪੂਛ ਤੇ ਉਹ ਪਿੱਛੇ ਸ਼ੀਲਡਾਂ ਦੀ, ਬਾਕੀ ਸਾਈਡਾਂ ਦੀ ਸਾਰੀ ਰੇਨ ਵਾਲਾ।
ਓਕੇ, ਕਰਤਾਰ। ਨੰਬਰ ਇਹਦਾ ਵੀ ਪੰਜਾਬ ਅੱਛਾ, ਇੱਥੋਂ ਹੋ ਸਕਦਾ ਸਟਿੱਕਰ ਚੇਂਜ ਹੋਣਗੇ ਇਹਨਾਂ ਦੇ।
ਮਾੜਾ ਮੋਟਾ। ਹਾਂਜੀ।
ਚਲੋ ਇਹ ਕਿਉਂਕਿ ਜ਼ਿਆਦਾ ਨਾ ਜੀ
SMS ਦੇ ਕਾਰਨ ਹੋ ਜਾਂਦਾ ਮਾੜਾ ਮੋਟਾ ਜਿੱਦਾਂ।
ਹਾਂ, SMS ਦੇ ਕਾਰਨ ਹੋ ਜਾਂਦਾ, ਕੋਈ ਜ਼ਿਆਦਾ ਥੋੜਾ ਇੱਥੋਂ ਹੀ ਉਹ ਹੁੰਦੀਆਂ ਨੇ।
ਸਟਾਵਾਕਾਂ ਦੀ ਰੀਨ ਵਾਲਾ ਸਾਰੀ। ਇੱਕ ਸਟਾਵਾਕ ਚੇਂਜ ਹੋਊਗਾ ਇਹਦਾ।
ਓਕੇ, ਇਹ ਵੀ ਦੂਜੇ ਥਾਵੇਂ ਨਾਮ ਹੈ ਜੀ?
ਹਾਂਜੀ।
ਕੰਡੀਸ਼ਨ ਇਹ ਵੀ ਘੈਂਟ ਆ ਵੈਸੇ ਮਸ਼ੀਨ ਹਨਾ।
ਨਗਦ ਕੈਸ਼ ਆਉ। ਕੋਈ ਪੇਪੜੀ ਨਹੀਂ ਕਿਸੇ ਬਾਡੀ ਚੇਸੀ ਲਾਈਨ ਤੇ, ਜਮਾਂ ਸਾਫ ਪਈ ਸਾਈਡਾਂ ਦੀ।
ਸਹੀ ਗੱਲ ਹੈ, ਇਹ ਵੀ ਸਾਫ ਹੀ ਆ ਸਾਰੀ ਹਨਾ। ਇਹਦੀ ਆਪਾਂ ਕੀ ਡਿਮਾਂਡ ਰੱਖੀ ਹੈ ਜੀ?
ਇਹਦੀ ਆਪਾਂ 10.5 ਜੀ।
10.5 ਲੱਖ ਰੁਪਈਆ। ਤੇ ਟਾਇਰ ਇਹਦੇ ਨਾਲ ਦੇ ਹੋਣਗੇ?
ਨਹੀਂ, ਮੂਹਰਲੇ ਟਾਇਰ ਚੇਂਜ ਆ, ਮਗਰਲੇ ਦੁਬਾਰਾ ਨਾਲ ਨਾਲ ਦੇ ਸਾਰੇ।
ਅੱਛਾ, ਮਗਰਲੇ ਨਾਲ ਦੇ ਨੇ, ਮੂਹਰਲੇ ਦੁਬਾਰ ਦੇ ਨੇ।
ਹਾਂਜੀ।
ਓਕੇ, ਤੇ ਜਿਹੜੀ ਇੱਧਰਲੇ ਪਾਸੇ ਖੜੀ ਹੈ?
ਇਹ ਹਰਜੀਤ ਆ, 23 ਮਾਡਲ, ਜਾਣੀ ਇਹ ਆਪਣੀ ਘਰੇ ਰੱਖੀ ਹੋਈ ਆ ਹਲੇ।
ਅੱਛਾ, ਜੇ ਕੋਈ ਸੱਜਣ ਆ ਗਿਆ ਆਪਾਂ ਦੇ ਵੀ
ਦੇ ਦੇਵਾਂਗੇ। ਹਾਂਜੀ, 23 ਮਾਡਲ ਆ, ਫਸਟ ਓਨਰ, ਜਮਾਂ ਨਾਲ ਦੇ ਟਾਇਰ, ਨਾਲ ਦਾ ਰੰਗ ਸਾਰਾ ਮਸ਼ੀਨ ਦਾ।
ਅੱਛਾ, ਕੰਡੀਸ਼ਨ ਦੀ ਤਾਂ ਬਹੁਤ ਨਵੀਂ ਹੈ ਤਾਂ।
ਪੰਜ ਗੇਰੀ ਆ, ਕਟਰ ਤੇ ਮੋਟਰ ਆ।
ਅੱਛਾ ਜੀ।
ਇਹ ਵੀ ਨੰਬਰ ਪੰਜਾਬ ਹੀ ਆ।
ਪੰਜਾਬ ਨੰਬਰ। ਇਹ ਫਿਰ ਤੁਹਾਡੇ ਨਾਮ ਹੀ ਹੈ ਕਿ ਉਦਾਂ?
ਨਹੀਂ, ਗਾਂਹ ਨਾ ਬਾਈਆਂ ਦੇ।
ਅੱਛਾ, ਅੱਗੇ ਤੋਂ ਆਪਾਂ ਚੱਲਦੀ ਲਈ ਸੀ।
ਹਾਂਜੀ।
ਕੰਡੀਸ਼ਨ ਦੀ ਤਾਂ ਜਮੀ ਨਵੀਂ ਪਈ ਹੈ ਨਾ। ਇਹਦੇ ਉੱਪਰੋਂ ਇਹ ਆਪਣੇ ਕੈਸ਼, ਨਗਦ ਕੈਸ਼ ਦੀ ਹੈ ਕਿ ਲੋਨ ਤੇ ਹੈ?
ਨਹੀਂ, ਨਗਦ ਕੈਸ਼।
ਨਗਦ ਕੈਸ਼।
ਇੰਜਣ ਡਿਸਪੋਜ਼ਲ ਨਾਲ ਆ।
ਹਾਂਜੀ।
ਇੰਜਣ ਜਮਾ ਰੁਪਈਆ ਰੁਪਈਆ ਪਿਆ ਇਹਦਾ।
ਠੀਕ ਹੈ। ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਸਕਦਾ ਹੈ?
ਇਹ ਤੇ ਤਾਂ ਹੋ ਜਾਊਗਾ ਜੀ, ਮੰਨ ਕੇ ਚੱਲੋ ਆਪਾਂ 10 ਤੋਂ 11 ਲੱਖ ਦਾ।
10-11 ਲੱਖ ਦਾ ਲੋਨ ਹੋ ਜੂ। ਇਹਦੀ ਊਂ ਡਿਮਾਂਡ ਕੀ ਰੱਖੀ ਹੈ ਫਿਰ ਆਪਣੇ?
ਇਹਦੀ ਆਪਾਂ 15.5 ਜੀ।
15.5 ਲੱਖ, ਜਮਾ ਨਵੀਂ ਮਸ਼ੀਨ ਪਈ ਹੈ।
ਡਿਸਪੋਜ਼ਲ, ਹਾਂ।
ਤੇ ਟਾਇਰ ਟੂਰ ਵੀ ਦੇਖ ਲਓ ਪੂਰੇ।
ਜਮਾ ਨਾਲ ਦੇ ਟਾਇਰ, ਬੰਬਲ ਖੜੇ ਟਾਇਰਾਂ ਤੇ ਉਵੇਂ।
ਸਹੀ ਗੱਲ ਹੈ ਜੀ। ਤੇ ਇਹ ਤੋਂ ਇਲਾਵਾ ਜੀ ਹੋਰ ਕਿਹੜੇ ਕਿਹੜੇ ਖੜੀਆਂ ਨੇ ਆਪਣੇ ਕੋਲੇ?
ਉਧਰ ਖੜੀ ਹੀਰਾ ਖੜੀ ਹੈ, ਜੱਸੀ ਖੜੀ ਆ।
ਅੱਛਾ, ਜੱਸੀ ਤੇ ਹੀਰਾ। ਇਹ ਵੀ ਲੋਕਲ ਪੰਜਾਬ 'ਚ ਚੱਲੀ ਹੋਈ?
ਲੋਕਲ ਹੀ ਪੰਜਾਬ ਚ, ਹਾਂਜੀ। ਆਪਾਂ ਬਾਹਰਲੀ ਸਟੇਟ ਦਾ ਨੰਬਰ ਤਾਂ ਪਰ ਜਮਾ ਹੀ ਨਹੀਂ ਲੈਂਦੇ ਜੀ।
ਅੱਛਾ ਜੀ। 2021 ਮਾਡਲ, ਇਹਦਾ ਨੰਬਰ ਵੀ ਆਪਣਾ PB05। ਇਹ ਕਿੱਥੋਂ ਦਾ ਆ ਗਿਆ ਜੀ?
ਫਿਰੋਜ਼ਪੁਰ ਦਾ ਜੀ।
ਫਿਰੋਜ਼ਪੁਰ ਦਾ ਨੰਬਰ ਹੈ। ਇਹ ਕਿੰਨਵੀਂ ਪਾਰਟੀ ਦੇ ਨਾਮ ਹੋਣੀ ਹੈ?
ਇਹ ਦੂਜੇ ਥਾਂ ਜੀ।
ਅੱਛਾ, ਦੂਜੇ ਥਾਵੇਂ ਨਾਮ ਹੈ। ਕੰਡੀਸ਼ਨ ਦੀ ਵੀ ਸਾਰੀ ਓਰੀਜਨਲ ਹੀ ਲੱਗਦੀ ਹੈ।
ਹਾਂਜੀ, ਨਾਲ ਦੇ ਟਾਇਰ ਆ ਸਾਰੇ।
ਅੱਛਾ।
ਮੂਹਰਲੇ ਮਗਰਲੇ।
ਚਾਰੇ ਟਾਇਰ ਨਾਲ ਦੇ ਨੇ।
ਹਾਂਜੀ, ਰੇੜੇ ਵਾਲੇ ਵੀ ਨਾਲ ਦੇ, ਛੀਏ ਦਾ ਟਾਇਰ ਨਾਲ ਦੇ।
ਅੱਛਾ, ਕਟਰ ਦੇ ਵੀ। ਕਰਵਾਈ ਵੀ ਰਿਮ ਰੂਮ ਚੈੱਕ ਕਰਵਾ, ਦੇਖ ਲੈ ਹਨਾ, ਟਾਇਰਾਂ ਦੀ ਕੰਡੀਸ਼ਨ ਦਿਖਾ ਆ ਸਾਰੀ ਆ, ਕਰਵਾ ਚੈੱਕ ਲੈ ਕੰਡੀਸ਼ਨ ਦੀ, ਐਲੀਵੇਟਰਾਂ ਦੀ ਇਹ ਵੀ ਦਿਖਾ ਸਾਰੀ ਲੈ।
ਤੇ ਲੈ, ਸਾਫ਼ ਬਹੁਤ ਹੈ ਜੀ ਮਸ਼ੀਨ ਇਹ ਵੀ, ਹਨਾ?
ਹਾਂਜੀ।
ਪੂਰੀ ਸਾਂਭ 'ਚ ਹੀ ਚੱਲੀ ਹੋਈ ਹੈ। ਆ ਪਿੱਛੋਂ ਵੀ ਪੂਛ ਦੀ ਸਾਰੀ ਚੈੱਕ ਕਰਵਾ ਦੇ।
ਸਟਾਪ ਵਰਕ ਸਾਰੇ ਨਾਲ, ਇੱਕ ਸਟਾਪ ਵਰਕ ਚੇਂਜ ਹੋਇਆ ਵਾ।
ਅੱਛਾ ਜੀ।
ਯਾਨੀ ਹੋਇਆ ਏਜੰਸੀ ਵੱਲੋਂ ਹੀ ਆ।
ਠੀਕ ਹੈ ਜੀ। ਇਹ ਕੰਪਨੀ ਦੀ ਹੋ ਪਾਇਆ ਹੋਇਆ?
ਹਾਂਜੀ, ਹਾਂਜੀ।
ਤੇ ਹਿੱਸਾ ਹੁੱਸਾ ਵੀ ਸਾਰਾ ਚੈੱਕ ਕਰਵਾ ਦੇ ਇਹਦਾ। ਹਾਂ। ਤੇ ਜੇ ਰਿਪੇਅਰ ਦੀ ਗੱਲ ਕਰੀਏ, ਉਹ ਤਾਂ ਸਾਰੀਆਂ ਓਕੇ
ਨਾ ਜੀ, ਬਹੁਤ ਰਿਪੇਅਰ ਲੋ ਜਮਾ ਓਕੇ ਆ।
ਹਨਾ? ਤੇ ਆਹ ਉਗਰ ਅਗਰ ਦੀ ਸਾਰੀ ਇੱਧਰ ਨੇੜੇ ਆ ਕੇ ਦਿਖਾ ਲੱਭੀ ਵੀਰੇ।
ਸਕਦੇ ਆ।
ਆਹ ਦੇਖੋ, ਆਹ ਸਾਰੀ ਉਗਰ ਅਗਰ ਦੀ ਕਿੰਨੀ ਸਾਫ਼ ਹੀ ਹੈ। ਇਹ ਚ ਇੰਜਨ ਕਿਹੜਾ ਜੀ?
ਇਹ ਤੇ ਡਿਸਪੋਜ਼ਲ ਆ ਸਾਦਾ ਜੀ।
ਅੱਛਾ, ਡਿਸਪੋਜ਼ਲ ਹੈ। ਓਨਰ ਫਸਟ?
ਓਨਰ ਦੂਜੇ ਨਾਂ ਜੀ।
ਦੂਜੇ ਥਾਵੇਂ ਨਾਮ ਆ।
ਹਾਂਜੀ, ਨਗਦ ਕੈਸ਼ ਆ।
ਠੀਕ ਹੈ ਜੀ।
ਕੋਈ ਲੋਨ ਨਹੀਂ।
ਇਹਦੇ ਉੱਪਰ ਜੇ ਗੱਲ ਕਰੀਏ?
ਲੋਨ 8 ਲੱਖ ਦਾ ਲੋਨ ਹੋ ਜੂਗਾ।
8 ਲੱਖ ਦਾ ਲੋਨ ਇਹ ਤੇ ਹੋ ਜੂ।
ਹਾਂਜੀ।
ਉਦਾਂ ਕਿੰਨੇ ਦੀ ਦੇਣੀ ਆਪਾਂ ਨੇ, ਡਿਮਾਂਡ ਕੀ ਹੈ ਇਹਦੀ?
ਇਹਦੀ ਆਪਾਂ 13,75,000 ਰੁਪਇਆ ਕਰਦੇ।
13,75,000 ਰੁਪਇਆ। ਮਾਡਲ ਦੱਸਿਆ ਤੀ?
21।
21 ਮਾਡਲ ਆ।
ਪੰਜ ਗੇਰੀ ਆ, ਕਟਰ ਤੇ ਹੈਵਲ ਆ।
ਠੀਕ ਹੈ ਜੀ। ਮਾਡਲ ਵੀ ਬਹੁਤ ਉੱਚਾ ਹੈ ਨਾ। ਤੇ ਅਗਲੀ ਮਸ਼ੀਨ ਉਧਰ ਖੜੀ ਹੈ।
ਹੀਰਾ ਖੜੀ।
ਤੇ ਆ ਉਹਨਾਂ ਦੇ ਕਟਰ ਆ ਗਏ ਮਸ਼ੀਨਾਂ ਦੇ?
ਹਾਂਜੀ, ਆਹ ਹਰਮੀਤ ਦਾ ਖੜਾ।
ਹਾਂਜੀ।
ਉਹ ਕਰਤਾਰ ਦਾ, ਪਰ ਜੱਸੀ ਹਾਂਜੀ, ਉਹ ਜੱਸੀ ਦਾ ਖੜਾ।
ਇਹ ਕਰਤਾਰ ਦਾ, ਇਹ ਹਰਮੀਤ ਦਾ ਆ ਗਿਆ। ਉਹ ਜੱਸੀ ਦਾ ਖੜਾ ਹੈ। ਤੇ ਉਹ ਇਹਦਾ ਆ ਗਿਆ ਜਿਹੜਾ ਸਾਹਮਣੇ ਖੜਾ, ਹੀਰਾ ਦਾ।
ਹਾਂਜੀ।
ਇਹ ਕਿੰਨਾ ਮਾਡਲ ਹੈ ਜੀ?
ਇਹ 11 ਮਾਡਲ ਆ, ਪੇਟੀ ਬੰਦ 02।
ਅੱਛਾ, ਪੇਟੀ ਬੰਦ ਹੈ 02।
ਹਾਂਜੀ, ਪੰਜ ਗੇਰੀ।
ਪੰਜ ਗੇਰੀ।
ਹਾਂਜੀ।
ਇਹ ਮਾਡਲ ਦੱਸਿਆ ਤੀ?
11।
2011 ਮਾਡਲ ਹੈ।
ਹਾਂਜੀ, ਪੰਜਾਬ ਨੰਬਰ ਆ।
ਠੀਕ ਹੈ ਜੀ। ਉਦਾਂ ਚੱਲ ਚਲਾਵੀ ਦੀ ਕਿਵੇਂ ਹੈ ਜੀ ਇਹ?
ਬਹੁਤ ਸੋਹਣੀ ਚੱਲਦੀ।
ਵਧੀਆ ਚੱਲ ਰਹੀ ਹੈ?
ਹਾਂਜੀ, ਚਲਾਈ ਆਪਣੀ।
PB 23 Fatehgarh Sahib ਦਾ ਨੰਬਰ ਹੈ।
ਹਾਂਜੀ, ਹਾਂਜੀ।
ਪਾਰਟੀ ਕਿੰਨਵੀਂ ਦੇ ਨਾਮ ਹੋਊ ਇਹ?
ਪਾਰਟੀ ਹੋਊਗੀ ਇਹ ਦੂਜੇ ਤੀਜੇ ਨਾਂ ਹੋਊਗੀ।
ਦੂਜੇ ਤੀਜੇ ਨਾਮ ਕੰਡੀਸ਼ਨ ਦੀ ਵੀ ਮੈਂ ਕਹਣਾ ਇਹ ਓਰੀਜਨਲ ਹੀ ਲੱਗਦੀ ਹੈ, ਸਾਫ਼ ਹੈ ਹਨਾ, ਉਦਾਂ ਵੀ ਕੰਡੀਸ਼ਨ ਦੀ ਚੰਗੀ ਹੈ।
ਹੋਊਗੀ, ਹਾਂਜੀ। ਜਮਾਂ ਸਾਫ਼ ਜੀ,
ਪੂਛ ਪਾਛ ਦੀ ਵੀ ਇਹ ਤਾਂ ਵਧੀਆ ਪਈ ਆ।
ਹਾਂਜੀ, ਇਹ ਤਾਂ ਫਿਰ ਆਪਦੀ ਜਵਾਨੀ ਤੋਂ ਹੀਰਾ ਤਾਂ ਹਾਂ, ਹੀਰਾ ਜੀ।
ਸਹੀ ਗੱਲ ਹੈ, ਹੀਰਾ ਤਾਂ ਹੀਰਾ ਹੀ ਹੈ, ਹਨਾ। ਤੇ ਜੇ ਇਹਦੀ ਗੱਲ ਕਰੀਏ ਜੀ, ਇਹਦੀ ਆਪਾਂ ਕੀ ਡਿਮਾਂਡ ਰੱਖੀ ਹੈ?
7.5 ਲੱਖ ਜੀ।
7.5 ਲੱਖ।
ਹਾਂਜੀ।
ਓਕੇ, ਇਹਦੇ ਉੱਪਰ ਤਾਂ ਨਹੀਂ ਲੋਨ ਹੋਣਾ ਕੋਈ ਜੋ?
ਇਹ ਤੇ ਨਹੀਂ ਜੀ।
ਅੱਛਾ, ਕਿਉਂਕਿ 12-13 ਮਾਡਲ ਤੋਂ ਪਲੱਸ ਠੀਕ ਹੈ ਜੀ।
12-13 ਮਾਡਲ ਤੇ 13 ਤੋਂ ਉੱਪਰ ਉੱਪਰ ਕਰਦੇ ਆ।
ਤੇ ਉਹ ਇਹਦਾ ਆ ਗਿਆ ਕਟਰ ਹੈ ਜੀ?
ਹਾਂਜੀ, ਸਾਹਮਣੇ।
ਤੇ ਆਹ ਲਵੀ ਇਹਦਾ ਕਟਰ ਹੈ, ਕਟਰ ਤੇ ਵੀ ਮਾਰਦੀਂ ਕੈਮਰਾ ਥੋੜਾ ਜਿਹਾ। ਤੇ ਪਿੰਡ ਹੈ ਭਾਜੀ ਆਪਣਾ ਆ ਗਿਆ ਮਿੰਟੂ ਘੋਲੀਆ ਕਲਾਂ ਵੀਰੇ, ਹਨਾ?
ਘੋਲੀਆ ਕਲਾਂ।
ਡਿਸਟ੍ਰਿਕਟ ਮੋਗੇ ਦਾ ਪਿੰਡ ਹੈ।
ਡਿਸਟ੍ਰਿਕਟ ਮੋਗੇ ਦੇ ਆਪਣੇ ਬਾਘੇ ਪੁਰਾਣੇ ਦੇ ਲਵੇ ਪੈ ਜਾਂਦਾ।
ਬਾਘੇ ਪੁਰਾਣੇ ਦੇ ਲਾਗੇ।
ਨਾਲ ਪਿੰਡ ਆਪਣੇ ਹੈਗੇ ਨੱਥੋਕੇ ਆ ਗਿਆ, ਫੂਲੇ ਵਾਲਾ ਆ ਗਿਆ, ਤੇ ਇੱਧਰ ਕਾਲੇ ਕੀ ਚੜੈਕ ਆ ਗਿਆ ਜੀ। ਸੈਂਟਰ 'ਚ ਪੈ ਜਾਂਦਾ।
ਠੀਕ ਹੈ। ਤੇ ਤੁਹਾਨੂੰ ਸ਼ਹਿਰ ਕਿਹੜੇ ਕਿਹੜੇ ਨੇੜੇ ਪੈ ਜਾਂਦੇ ਨੇ?
ਸ਼ਹਿਰ ਇੱਥੋਂ ਬਾਘਾ ਪੁਰਾਣੇ ਪੈਂਦਾ ਨੇੜੇ ਜਾਂ ਨਿਹਾਲ ਸਿੰਘ ਵਾਲਾ।
ਓਕੇ। ਤੇ ਜੇ ਇੱਧਰਲਾ ਮੋਗਾ ਰੋਡ ਤੁਹਾਨੂੰ ਕਿੰਨੀ
ਇੱਧਰੋਂ ਮੋਗਾ ਸਾਨੂੰ ਪੈ ਜਾਂਦਾ ਜੀ 18 ਕਿਲੋਮੀਟਰ।
18 ਕਿਲੋਮੀਟਰ ਪੈਂਦਾ।
ਬਾਘਾ ਪੁਰਾਣਾ ਸਾਨੂੰ 5 ਕਿਲੋਮੀਟਰ ਪੈਂਦਾ ਜੀ।
ਕਿਉਂਕਿ ਚੜੈਕ ਉੱਥੇ ਲਿਖਿਆ ਹੁੰਦਾ ਨਾ, ਉਹ ਆਪਣੇ ਬੱਧਨੀ ਵਾਲੇ ਪੁਲ ਦੇ ਲਵੇ।
ਹਾਂਜੀ, ਹਾਂਜੀ।
ਹਨਾ? ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਈ?
ਮੋਬਾਈਲ ਆਪਣਾ 8847076800।
ਓਕੇ। ਤੇ ਲੈ ਮਿੱਤਰੋ, ਕਰਿਓ ਸੰਪਰਕ ਜੇ ਤੁਸੀਂ ਕੋਈ ਵੀ ਮਸ਼ੀਨ ਖਰੀਦਣ ਦੇ ਚਾਹਵਾਨ ਹੋ ਨਾ, ਇਹ ਸੋਚਦੇ ਹੋ ਵੀ ਸਾਨੂੰ ਯਾਰ ਵਧੀਆ ਸੱਜਣ ਕਿੱਥੇ ਮਸ਼ੀਨਾਂ ਵੇਚਦੇ ਆ, ਤਾਂ ਬਾਈ ਮਿੰਟੂ ਨਾਲ ਕਰਿਓ। ਪਿੰਡ ਬਾਈ ਦਾ ਘੋਲੀਆਂ ਕਲਾਂ, ਡਿਸਟ੍ਰਿਕਟ ਮੋਗਾ ਦੇ ਵਿੱਚ ਆ ਜਾਂਦਾ ਤੇ ਨੰਬਰ ਬਾਈ ਦਾ ਆਪਾਂ ਨੇ ਪੱਟੀ ਦੇ ਉੱਪਰ ਚਲਾ ਵੀ ਦਿੱਤਾ। ਤੇ ਕਿੰਨੇ ਸਾਲਾਂ ਤੋਂ ਦੱਸਿਆ ਸੀ ਵੀ ਕੰਮ ਕਰਦੇ ਹੋ?
5 ਸਾਲ ਤੋਂ ਕੰਮ।
5-6 ਸਾਲਾਂ ਤੋਂ ਬਾਈ ਹੋਰੀਂ ਕੰਮ ਕਰਦੇ ਨੇ।
ਬਾਈ 20-22 ਸਾਲ ਤੋਂ ਮੈਨੂੰ ਕੰਬਾਈਨਾਂ ਦਾ ਕੰਮ ਪਹਿਲਾਂ ਚਲਾਉਂਦੇ ਹੀ ਰਹੇ ਆ।
ਅੱਛਾ।
ਇਹ ਤੋਂ ਬਾਅਦ ਬਸ ਇਸ ਲਾਈਨ
ਤੇ ਇੱਕ ਬਈ ਹੋਰ ਦੱਸਿਓ, ਹੁਣ ਇਹ ਤੁਸੀਂ ਆਪਾਂ ਚਲੋ ਸੇਲ ਪਰਚੇਜ ਦਾ ਕੰਮ ਤਾਂ ਕਰਦੇ ਕਰਦੇ ਆ।
ਹਾਂਜੀ।
ਕਈ ਵਾਰ ਕੋਈ ਸੱਜਣ ਆ ਜਾਂਦਾ ਵੀ ਬਈ ਸਾਨੂੰ ਮਤਲਬ ਠੇਕੇ ਤੇ ਦੇ ਦਿਓ, ਉਦਾਂ ਵੀ ਦੇ ਦਿੰਦੇ ਹੋ?
ਉਹ ਬਾਅਦ ਚ ਫਿਰ ਵੇਖੇ ਜੇ ਕੋਈ ਇੱਕ ਦੀ ਕੋਈ ਮਸ਼ੀਨ ਪਹਿਲੀ ਆਪਣੇ ਲੋਕਲ ਏਰੀਆ ਜਾਂ ਪਿੰਡ ਦਾ ਹੋਵੇ ਤਾਂ ਦੇ ਦੇਣੇ, ਪਾਸੇ ਨਹੀਂ ਦਿੰਦੇ।
ਪਾਸੇ ਨਹੀਂ ਆਪਾਂ ਦਿੰਦੇ।
ਪਾਸੇ ਨਹੀਂ। ਉਹ ਵੀ ਝੋਨੇ ਜਾਂ ਮਸ਼ੀਨ ਬਾਹਰ ਨਹੀਂ ਜਾਣੀ ਹੁੰਦੀ, ਕਣਕ ਤੇ ਨਹੀਂ ਪਤਾ, ਕਣਕ ਨਹੀਂ ਆਪਾਂ ਦਿੱਤੀ ਕਦੇ।
ਠੀਕ ਹੈ ਜੀ।
ਹਾਂਜੀ।
ਤੇ ਲੈ ਮਿੱਤਰੋ, ਕਰਿਓ ਸੰਪਰਕ, ਨੰਬਰ ਬਾਈ ਹੋਰਾਂ ਦਾ ਸਕਰੀਨ ਤੇ ਆ।